ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਰਘਵੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ।
ਉਹ ਫਿਰ ਵਿੱਚ ਵੀ ਹੋਰ ਕੰਮ ਕਰਨ ਲੱਗ ਜਾਂਦੇ ਆ।
ਤੇ ਜੋ ਆਪਣੇ ਕੱਲ੍ਹ ਵੀਡੀਓ ਪਾਈ ਸੀ ਨਾ ਵੀ ਸਿੰਪਲ ਸੂਟ ਨੂੰ ਆਪਾਂ ਨੇ ਬਣਾ ਕਿਵੇਂ ਬਣਾਈਏ ਪਾਰਟੀ ਵੇਅਰ, ਕੱਲ੍ਹ ਆਪਾਂ ਉਹਦੇ ਬਾਹਾਂ ਦਾ ਡਿਜ਼ਾਈਨ ਦਿਖਾਇਆ ਸੀਗਾ ਤੇ ਅੱਜ ਆਪਾਂ ਨੇ ਉਹ ਸੂਟ ਦਾ ਮੇਨ ਡਿਜ਼ਾਇਨ ਦਿਖਾਵਾਂਗੇ ਤੁਹਾਨੂੰ, ਮੇਨ ਡਿਜ਼ਾਇਨ ਦੀ ਵੀਡੀਓ ਦਿਖਾਵਾਂਗੇ।
ਇਹ ਪਿਆ ਸੀ ਮੋਟਾ ਸੂਟ ਸੀਗਾ, ਉਹ ਕਹਿੰਦੇ ਹੌਲੀ ਹੌਲੀ ਕਰ ਦਿਓ, ਕੁੜੀ ਦਾ ਸੂਟ ਆਇਆ ਹੋਇਆ, ਹੌਲੀ ਹੌਲੀ ਕਰ ਦਿਓ।
ਐਂ ਲਾ ਲਓ ਵੀ ਇਹ ਡਿਜ਼ਾਇਨ ਕੰਪਲੀਟ ਹੋਣ ਦੇ ਨਾਲ ਦੇਖਿਓ ਤੁਸੀਂ, ਸੂਟ ਬਹੁਤ ਹੀ ਸੋਹਣਾ ਬਣ ਗਿਆ, ਘੇਰੇ ਦਾ ਡਿਜ਼ਾਈਨ ਆ, ਤੁਹਾਨੂੰ ਬਹੁਤ ਪਸੰਦ ਆਊਗਾ।
ਹੋਰ ਫਿਰ ਜਿਹੜਾ ਕਾਹਲੀ ਵਾਲਾ, ਫਿਰ ਹੋਰ ਆ ਜਾਂਦੇ ਨੇ ਜਿਹੜੇ, ਉਹ ਕਰਨ ਲੱਗ ਗਏ ਕਾਹਲੀ ਵਾਲੇ। ਇਹਦੇ ਸੂਟ ਦੇ ਵੀ ਪਏ ਨੇ, ਸਿਲਾਈ ਵਾਲੇ ਵੀ ਪਏ ਨੇ, ਕਢਾਈ ਵਾਲੇ।
ਕਲਰ ਉਹੀ ਨੇ ਤੇ ਇਹਦੇ 'ਚ ਜਰੀ ਦਾ ਵੀ ਬਹੁਤ ਸੋਹਣਾ ਟੱਚ ਦਿੱਤਾ ਹੋਇਆ।
ਹਾਂ, ਉਹ ਇਹ ਰਾਤ ਦੀ ਕਢਾਈ ਦਾ।
ਤੇ ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ।
ਅੱਛਾ। ਅੱਛਾ। ਹਾਂ ਹਾਂ, ਵੀਡੀਓ ਬਣਾ ਕੇ
ਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਤੇ ਤੁਸੀਂ ਦੇਖਿਓ ਸਾਰੀ ਵੀਡੀਓ ਤੇ ਤੁਹਾਨੂੰ ਡਿਜ਼ਾਈਨ ਜ਼ਰੂਰ ਪਸੰਦ ਆਊਗਾ।
ਹਾਂ।
ਲਓ ਜੀ, ਇਹ ਆਪਣਾ ਉਹੀ ਪਸ਼ਮੀਨੇ ਦਾ ਮਹਿਰੂਨ ਕਲਰ ਦਾ ਪਸ਼ਮੀਨਾ ਸੂਟ, ਮਹਿਰੂਨ ਕਲਰ ਦਾ ਉਹੀ ਸੂਟ ਆ ਇਹ ਆਪਣਾ, ਜਿਹਦੀ ਆਪਾਂ ਬਾਹਾਂ ਦੀ ਤੁਹਾਨੂੰ ਦਿਖਾਈ ਸੀ ਕਢਾਈ, ਤੇ ਆਪਾਂ ਹਨਾ ਵੀਡੀਓ ਵੀ ਪਾਈ ਸੀ ਵੀ ਸਿੰਪਲ ਸੂਟ ਨੂੰ ਕਿਵੇਂ ਬਣਾਇਆ ਸੋਹਣਾ ਪਾਰਟੀ ਵੀਅਰ। ਤੇ ਆਹ ਡਿਜ਼ਾਈਨ ਦੇਖੋ ਤੁਸੀਂ, ਆਹ ਛਾਪਾ ਛਪਿਆ ਹੋਇਆ, ਗੂੜਾ ਸੂਟ ਆ ਇਸ ਕਰਕੇ ਚੂਨੇ ਦੇ ਨਾਲ ਛਾਪਿਆ ਹੋਇਆ, ਕਿਉਂ ਨੀਲੇ ਕਲਰ ਦਾ ਜਿਹੜਾ ਛਾਪਾ ਉਹ ਇਹਦੇ ਵਿੱਚ ਦੀਂਹਦਾ ਨਹੀਂ ਹੈਗਾ, ਦਿਖਦਾ ਨਹੀਂ ਹੈਗਾ। ਤੇ ਤੁਸੀਂ ਆਹ ਛਾਪੇ ਦੇ ਅਕੋਰਡਿੰਗ ਹੀ ਦੇਖ ਲਓ ਵੀ ਹੈ ਨਾ ਕਿੰਨਾ ਸੋਹਣਾ ਡਿਜ਼ਾਈਨ ਆ ਇਹ ਬਣ ਕੇ ਤਿਆਰ ਹੋਊਗਾ, ਤੁਸੀਂ ਦੇਖਿਓ ਵੀ ਕਿੰਨਾ ਜ਼ਿਆਦਾ ਸੋਹਣਾ ਬਣੂਗਾ। ਬਾਕੀ ਇਹਦੇ ਵਿੱਚ ਰੰਗਾਂ ਦਾ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਤੁਸੀਂ ਵੀਡੀਓ ਸਕਿਪ ਨਾ ਕਰਿਓ, ਸਾਰਾ ਦੇਖਿਓ, ਦੇਖਿਓ ਤੁਹਾਨੂੰ ਜ਼ਰੂਰ ਪਸੰਦ ਆਵੇਗਾ ਇਹ। ਪਹਿਲਾਂ ਮੈਨੇ ਪੱਤੀਆਂ ਸਟਾਰਟ ਕੀਤੀਆਂ ਨੇ, ਦੇਖੋ ਵਧੀਆ ਪੂਰਾ ਬਰੀਕ ਡਿਜ਼ਾਈਨ ਆ, ਛੋਟਾ ਛੋਟਾ ਵਿੱਚ ਵੀ ਪੱਤੀਆਂ ਵੀ ਨੇ, ਜਿੱਦਾਂ ਦੇਖੋ ਨਾ ਹਰੀਆਂ ਹਰੀਆਂ ਪੱਤੀਆਂ ਛੋਟੀਆਂ ਛੋਟੀਆਂ, ਉਹ ਜਿਗ ਜਾਏਗਾ ਪੱਤੀ ਆ ਗਈ। ਇੱਕ ਕਢਾਈ ਦਾ ਡਿਜ਼ਾਈਨ ਤੁਸੀਂ ਲਾ ਲਓ ਵੀ ਇੱਕ ਸਿੰਪਲ ਸਾਫ ਸੂਟ ਨੂੰ ਵੀ ਕਿੰਨਾ ਜ਼ਿਆਦਾ ਸੋਹਣਾ ਬਣਾ ਦਿੰਦਾ। ਤਾਂ ਇਹ ਤਾਂ ਫਿਰ ਆਪਾਂ ਕਹਿੰਦੇ ਹੁੰਦੇ ਵੀ ਆਪਾਂ ਬਿਲਕੁਲ ਸਾਫ ਸੂਟ ਨੂੰ ਹੈ ਨਾ ਬਣਾਤਾ ਪਾਰਟੀ ਵੀਅਰ, ਕਿਉਂ ਉਹ ਜਿਹੜੇ ਡਿਜ਼ਾਈਨ ਹੁੰਦੇ ਨੇ ਉਹੀ ਇਹਨਾਂ ਸੂਟਾਂ ਨੂੰ ਪਾਰਟੀ ਵੀਅਰ ਅਤੇ ਡਿਜ਼ਾਈਨਰ ਸੂਟ ਬਣਾਉਂਦੇ ਨੇ। ਤੇ ਦੇਖੋ ਅਮਨ ਜਿਗ ਜੈਗ ਪੱਤੀ ਬਣਾ ਰਹੇ ਨੇ, ਪੱਤੀ ਦਾ ਪਹਿਲਾਂ ਲੈਫਟ ਵਾਲਾ ਹਿੱਸਾ ਕਢਾਈ ਕਰ ਰਹੇ ਨੇ ਤੇ ਹੁਣ ਪੱਤੀ ਦਾ ਰਾਈਟ ਵਾਲਾ ਹਿੱਸਾ। ਕਿਉਂ ਇੱਦਾਂ ਦੋ ਹਿੱਸਿਆਂ ਦੇ ਵਿੱਚ ਜਦੋਂ ਆਪਾਂ ਇਹ ਇਹ ਪੱਤੀ ਨੂੰ ਕਢਾਈ ਕਰਦੇ ਹਾਂ ਨਾ, ਤਾਂ ਉਹਦੇ ਵਿੱਚ ਇੱਕ ਦੇਖੋ ਲਾਈਨ ਜਿਹੀ ਬਣ ਜਾਂਦੀ ਹੈ, ਜਿਹਦੇ ਨਾਲ ਇਹ ਪੱਤੀ ਪ੍ਰੋਪਰ ਪੱਤੀ ਬਣੀ ਹੋਈ ਦਿਖਦੀ ਹੈ ਵੀ ਇਹ ਪੱਤੀ ਆ। ਮਤਲਬ ਪੱਤੀ ਦੀ ਲੈਫਟ ਰਾਈਟ ਵਾਲੀ ਸ਼ੇਡ ਪੂਰੀ ਪ੍ਰੋਪਰ ਦਿਖਦੀ ਆ ਤੇ ਪੱਤੀ ਪੂਰੀ ਸੋਹਣੀ ਲੱਗਦੀ ਆ।
ਤੇ ਇੱਕ ਮਿੰਟ ਦਿਖਾਇਓ ਨਾ ਪੱਤੀ ਇੱਧਰ ਨੂੰ ਕਰਕੇ। ਤੇ ਇਹ ਦੇਖੋ ਕਿੰਨੀ ਸੋਹਣੀ ਬਣੀ ਆ ਪੱਤੀ। ਦੋਨੇ ਸਾਈਡਾਂ ਬਣਾ ਕੇ ਉਸ ਤੋਂ ਬਾਅਦ ਜ਼ੀਰੋ ਟਾਂਕੇ ਦੀ ਉਹਦੇ ਅੰਦਰ ਆਊਟਲਾਈਨ ਕੀਤੀ ਹੈ ਤੇ ਸੈਂਟਰ ਦੇ ਵਿੱਚ ਲਾਈਨ ਮਾਰੀ ਗਈ ਆ ਤੇ ਬਹੁਤ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋਈ ਆ ਪੱਤੀ। ਤੇ ਇਹਦੇ ਵਿੱਚ ਆ ਇੱਕ ਆਹ ਜਿਗ ਜਗ ਪੱਤੀ ਆ, ਇਹ ਵੀ ਉੱਦਾਂ ਹੀ ਬਣਾਉਣੀ ਆ। ਤੇ ਬਾਕੀ ਆਹ ਫੁੱਲ ਨੇ ਨਾ, ਇਹ ਵੀ ਆਪਣੇ ਉਹੀ ਰੰਗਾਂ ਦੇ ਬਣਨਗੇ ਜੋ ਆਪਾਂ ਕੱਲ੍ਹ ਬਾਹਾਂ ਦੀ ਕਢਾਈ ਦਿਖਾਈ ਸੀ ਤੁਹਾਨੂੰ, ਸਕਾਈ ਬਲੂ ਤੇ ਯੈਲੋ ਵਿੱਚ ਗੋਲਡ ਜਰੀ ਦਾ ਵੀ ਟੱਚ ਦਿੱਤਾ ਜਾਊਗਾ। ਲਓ ਜੀ, ਜੋ ਇਹ ਡਿਜ਼ਾਈਨ ਦੇ ਵਿੱਚ ਨਾ ਹਰੀਆਂ ਪੱਤੀਆਂ ਸੀਆਂ, ਬਾਕੀ ਇਹ ਜਿਗ ਜੈਗ ਪੱਤੀਆਂ ਨੇ ਨਾ, ਉਹ ਸਾਰੀਆਂ ਕੰਪਲੀਟ ਹੋ ਚੁੱਕੀਆਂ ਨੇ। ਆਹ ਤੁਹਾਨੂੰ ਜੋ ਦਿਖ ਰਿਹਾ ਨਾ ਡਿਜ਼ਾਈਨ, ਇਹਨੂੰ ਜਰੀ ਨਾਲ ਬਣਾਇਆ ਜਾਊਗਾ, ਆਊਟਲਾਈਨ ਦੋ ਨੰਬਰ ਦੇ ਟਾਂਕੇ ਨਾਲ ਤੇ ਵਿੱਚ ਜ਼ੀਰੋ ਨੰਬਰ ਦੇ ਟਾਂਕੇ ਨਾਲ ਕਢਾਈ ਕੀਤੀ ਜਾਊਗੀ। ਤੇ ਹੁਣ ਅਮਨ ਨੇ ਜੈ ਯੈਲੋ ਰੀਲ ਚਾੜੀ ਆ ਤੇ ਯੈਲੋ ਰੀਲ ਦੇ ਜੋ ਪੱਤੀਆਂ ਤੇ ਹੈ ਨਾ ਫੁੱਲ ਨੇ ਕੁਝ, ਉਹ ਬਣਾਏ ਜਾਣਗੇ ਹੁਣ। ਲਓ ਜੀ, ਅਮਨ ਇੱਥੇ ਹੁਣ ਯੈਲੋ ਫੁੱਲ ਬਣਾਉਣਗੇ। ਤੇ ਛਾਪਾ ਤੁਹਾਨੂੰ ਦਿਖ ਰਿਹਾ ਹੋਊਗਾ ਨਾ ਵੀ ਆਲੇ ਦੁਆਲੇ ਕਾਫੀ ਪੱਤੀਆਂ ਨੇ, ਬਟ ਇਹ ਪੰਜ ਪੱਤੀਆਂ ਵਾਲਾ ਫੁੱਲ ਬਣਾਇਆ ਜਾਊਗਾ। ਜਿੱਦਾਂ ਆਹ ਦੇਖੋ ਦੋ ਬਣਾਈਆਂ ਨੇ ਨਾ, ਇਸ ਤਰ੍ਹਾਂ ਹੀ ਤਿੰਨ ਹੋਰ ਬਣਾਈਆਂ ਜਾਣਗੀਆਂ, ਪਰ ਛਾਪਾ ਇਹ ਜ਼ਿਆਦਾ ਪੱਤੀਆਂ, ਇਹ ਛਾਪਾ ਅਮਨ ਕਿਵੇਂ ਜ਼ਿਆਦਾ ਪੱਤੀਆਂ ਵਾਲਾ ਬਣਾਇਆ ਸੀਗਾ,
ਇਹ ਡਿਜ਼ਾਇਨ ਜਿਹੜਾ ਆਇਆ ਸੀ ਸੇਮ ਉਵੇਂ ਛਾਪਿਆ ਸੀਗਾ।
ਫਿਰ ਇਹ ਚੇਂਜ ਕਿਉਂ ਕਰਿਆ?
ਫਿਰ ਸਾਨੂੰ ਫੁੱਲ ਇਹ ਜ਼ਿਆਦਾ ਸੋਹਣੇ ਲੱਗੇ ਸੀ ਤੇ ਥੋੜ੍ਹਾ ਜਿਹਾ ਇਹਨੂੰ ਡਿਜ਼ਾਇਨ ਹਲਕਾ ਜ਼ਿਆਦਾ ਤੀ, ਇਹਨੂੰ ਭਾਰੀ ਕਰਨ ਵਾਸਤੇ ਫਿਰ ਅਸੀਂ ਨੇ ਫੁੱਲ ਚੇਂਜ ਕਰਤੇ ਸੀ।
ਹਾਂ, ਬਾਕੀ ਇਹ ਹੈਵੀ ਹੈਵੀ ਜਿਹੇ ਲੱਗ ਰਹੇ ਨੇ, ਉਹ ਉਹ ਜ਼ਿਆਦਾ ਲਾਈਟ ਜਿਹੇ ਲੱਗਣੇ ਸੀ ਹਲਕੇ ਹੈ ਨਾ।
ਉਹ ਜ਼ਿਆਦਾ ਹਲਕਾ ਡਿਜ਼ਾਇਨ ਲੱਗਦਾ ਸੀ, ਤਾਂ ਕਰਕੇ ਫਿਰ ਉਹਨੂੰ ਥੋੜ੍ਹੀ ਜਿਹੀ ਹੈਵੀ ਲੁੱਕ ਦੇਣ ਵਾਸਤੇ ਅਸੀਂ ਡਿਜ਼ਾਇਨ ਚੇਂਜ ਕਰ।
ਦੇਖੋ ਯੈਲੋ ਕਲਰ ਹੈ ਨਾ ਕਿੰਨਾ ਜ਼ਿਆਦਾ ਸੋਹਣਾ ਲੱਗਿਆ। ਲਓ ਜੀ, ਹੁਣ ਯੈਲੋ ਜੋ ਇੱਕ ਦੋ ਪੱਤੀਆਂ ਨੇ ਨਾ, ਉਹ ਬਣਾਈਆਂ ਜਾਣਗੀਆਂ। ਆਹ ਦੇਖੋ ਤੁਹਾਡੇ ਸਾਹਮਣੇ ਆ ਇੱਕ ਪੱਤੀ ਬਣਾਈ ਗਈ ਹੈ ਯੈਲੋ। ਲਓ ਜੀ, ਯੈਲੋ ਰੀਲ ਦਾ ਵਰਕ ਵੀ ਕੰਪਲੀਟ ਹੋ ਚੁੱਕਿਆ ਤੇ ਇਸ ਤੋਂ ਬਾਅਦ ਆਪਣਾ ਇੱਕ ਜਰੀ ਦਾ ਰਹਿ ਗਿਆ ਤੇ ਸਕਾਈ ਬਲੂ ਦਾ ਰਹਿ ਗਿਆ। ਸਕਾਈ ਬਲੂ ਦੀ ਪੱਤੀ ਬਣਾ ਆਹ ਫੁੱਲ ਬਣਾਇਆ ਜਾ ਰਿਹਾ, ਜਿਹਦੇ ਵਿੱਚ ਇੱਕੋ ਕਲਰ ਦੀ ਸ਼ੇਡਸ ਵੀ ਦਿੱਤੀ ਹੋਊਗੀ। ਮਤਲਬ ਪਹਿਲਾਂ ਉੱਪਰ ਵਾਲਾ ਹਿੱਸਾ ਬਣਾਇਆ ਜਾ ਰਿਹਾ, ਫਿਰ ਉਹਦਾ ਨੀਚੇ ਵਾਲਾ ਹਿੱਸਾ ਬਣਾਇਆ ਜਾਊਗਾ ਤੇ ਸੈਂਟਰ ਦੇ ਵਿੱਚ ਇਹਦੇ ਜਰੀ ਦੀ ਡੰਡੀ ਲਾਈ ਜਾਊਗੀ, ਜਿਹਦੇ ਨਾਲ ਫੁੱਲ ਹੋਰ ਵੀ ਸੋਹਣਾ ਹੋ ਜਾਊਗਾ। ਬਾਕੀ ਜੋ ਆ ਯੈਲੋ ਫੁੱਲ ਬਣਾਏ ਨੇ, ਉਹਨਾਂ ਦੇ ਸੈਂਟਰ ਦੇ ਵਿੱਚ ਵੀ ਹੈ ਨਾ ਜਰੀ ਦੇ ਡੋਟ ਲਾਏ ਜਾਣਗੇ, ਜਿਹਦੇ ਨਾਲ ਫੁੱਲ ਹੋਰ ਵੀ ਸੋਹਣੇ ਹੋ ਜਾਣਗੇ।
ਤੇ ਜਿੱਦਾਂ ਆਹ ਯੈਲੋ ਫੁੱਲ ਬਣਾਏ ਨੇ, ਇਹ ਸਕਾਈ ਬਲੂ ਦੇ ਇੱਦਾਂ ਦੇ ਦੋ ਫੁੱਲ ਹੋਰ ਨੇ। ਤੇ ਜੋ ਆਹ ਤਿੰਨ ਪੱਤੀਆਂ ਵਾਲਾ ਫੁੱਲ ਬਣਾਇਆ, ਇਹਦੇ ਨਾਲ ਦਾ ਇੱਕ ਫੁੱਲ ਹੋਰ ਆ ਛੋਟਾ। ਤੇ ਹੁਣ ਆਹ ਜਿਹੜਾ ਫੁੱਲ ਬਣਾਇਆ ਯਾਰ, ਇਹ ਆਪਣਾ ਯੈਲੋ ਨਾਲ ਦਾ, ਪਰ ਕਲਰ ਸਕਾਈ ਬਲੂ ਆ। ਤੇ ਬਾਕੀ ਇੱਕ ਦੋ ਪੱਤੀਆਂ ਇਹਦੀਆਂ ਸਕਾਈ ਬਲੂ ਦੀਆਂ ਬਣਾਈਆਂ ਜਾਣਗੀਆਂ, ਜਿੱਦਾਂ ਆਪਣਾ ਯੈਲੋ ਕਲਰ ਦੀਆਂ ਬਣਾਈਆਂ ਗਈਆਂ ਨੇ। ਇਹ ਆਪਣੇ ਉਹੀ ਗਲਾਈ ਵਾਲੇ ਫੁੱਲ ਹੁੰਦੇ ਨੇ, ਜਿਹਦੀਆਂ ਆਹ ਪੰਜ ਪੱਤੀਆਂ ਲਾਈਆਂ ਜਾਂਦੀਆਂ ਨੇ। ਫਰੇਮ ਘੁਮਾ ਕੇ ਗਲਾਈ ਦੇ ਵਿੱਚ ਹੈ ਨਾ ਫੁੱਲ ਬਣਾਇਆ ਜਾਂਦਾ। ਆਹ ਦੇਖੋ ਫਰੇਮ ਗੋਲ ਗੋਲ ਘੁੰਮ ਰਿਹਾ ਇਹ ਇੱਦਾਂ। ਇਸ ਤਰੀਕੇ ਨਾਲ ਇਹ ਦੋ ਹੋਰ ਬਣਾਏ ਜਾਣਗੇ ਤੇ ਇਹਦੇ ਨਾਲ ਦਾ ਇੱਕ ਛੋਟਾ ਹੋਰ ਬਣਾਇਆ ਜਾਊਗਾ। ਲਓ ਜੀ, ਡਿਜ਼ਾਈਨ ਦੇ ਵਿੱਚ ਸਕਾਈ ਬਲੂ ਦਾ ਜੋ ਵਰਕ ਸੀਗਾ ਉਹ ਵੀ ਕੰਪਲੀਟ ਹੋ ਗਿਆ। ਤੁਸੀਂ ਦੇਖ ਸਕਦੇ ਹੋ ਨਾ, ਆਹ ਉੱਤੇ ਪੱਤੀ, ਉਦੋਂ ਨੀਚੇ ਤੇ ਆਹ ਥਰਡ ਨੀਚੇ ਕਰੀ ਆ। ਤੇ ਹੁਣ ਜਿਹੜਾ ਆਹ ਤੁਹਾਨੂੰ ਛਾਪਾ ਦਿਖ ਰਿਹਾ, ਆਹ ਪੱਤੀਆਂ ਦਿਖ ਰਹੀਆਂ ਨੇ ਦੋ ਹਨਾ, ਇਹ ਹੁਣ ਜਰੀ ਦਾ ਵਰਕ ਰਹਿ ਗਿਆ। ਜਰੀ ਦੇ ਵਰਕ ਤੋਂ ਬਾਅਦ ਦੇਖਿਓ ਨਾ ਵੀ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਇਹ। ਲਓ ਜੀ, ਜੋ ਹਰੀਆਂ ਪੱਤੀਆਂ ਨੇ ਹਨਾ, ਉਹਨਾਂ ਦੇ ਸੈਂਟਰ ਦੇ ਵਿੱਚ ਜਰੀ ਦੀਆਂ ਡੰਡੀਆਂ ਬਣਾਈਆਂ ਜਾਣਗੀਆਂ। ਤੇ ਆਹ ਫੁੱਲਾਂ ਦੇ ਸੈਂਟਰ ਦੇ ਵਿੱਚ ਹੈ ਨਾ ਜਿਹੜੇ ਡੋਟਸ ਨੇ, ਉਹ ਜਰੀ ਨਾਲ ਲਾਏ ਜਾਣਗੇ। ਤੇ ਜੋ ਉਹ ਸਕਾਈ ਬਲੂ ਦਾ ਵੱਡਾ ਫੁੱਲ ਆ ਨਾ, ਉਹਦੇ ਸੈਂਟਰ ਦੇ ਵਿੱਚ ਜੋ ਜਗ੍ਹਾ ਛੱਡੀ ਹੋਈ ਆ, ਉਦੋਂ ਵੀ ਜਰੀ ਦੀ ਡੰਡੀ ਲਾਈ ਜਾਊਗੀ। ਆਹ ਜਿਹੜੀ ਯੈਲੋ ਦੀ ਵੱਡੀ ਆਹ ਪੱਤੀ ਆ ਨਾ, ਉਹਦੇ ਨਾਲ ਅਟੈਚ ਕੀਤਾ ਜਾਊਗਾ, ਮਤਲਬ ਉਹਦੇ ਨਾਲ ਅਟੈਚ ਕਰਕੇ ਇੱਧਰ ਗਲਾਈ ਵਾਲੀ ਪੱਤੀ ਬਣਾਈ ਜਾਊਗੀ। ਆਹ ਜਿੱਦਾਂ ਬਣਦੀਆਂ ਨੇ ਆਲੇ ਦੁਆਲੇ, ਇਹ ਆਹ ਦੋ ਨੰਬਰ ਦੇ ਟਾਂਕੇ ਦੀ ਕਢਾਈ ਕਰਕੇ ਵਿੱਚ ਜ਼ੀਰੋ ਨੰਬਰ ਟਾਂਕੇ ਨਾਲ ਫਿਲ ਕੀਤਾ ਜਾਊਗਾ ਇਹਨੂੰ। ਆਹ ਦੇਖੋ ਜਿੱਦਾਂ ਅਮਨ ਕਰ ਰਹੇ ਨੇ, ਐ ਵੀ ਜ਼ੀਰੋ ਨੰਬਰ। ਫਿਰ ਆਪਾਂ ਨੂੰ ਇਹ ਇਹ ਆਹ ਕੀ ਹੁੰਦਾ, ਫਰੇਮ ਅੱਗੇ ਪਿੱਛੇ ਕਰਕੇ ਆਹ ਫਿਲ ਕਰਨਾ ਪੈਂਦਾ, ਕਿਉਂ ਜੋ ਆਪਾਂ ਦੂਜੇ ਟਾਂਕਿਆਂ ਨਾਲ ਕਢਾਈ ਕਰਦੇ ਹਾਂ ਦੋ ਤਿੰਨ ਚਾਰ, ਉਹ ਤਾਂ ਇੱਕ ਵਾਰ ਦੇ ਵਿੱਚ ਕਾਫੀ ਜਗ੍ਹਾ ਰੋਕ ਕੇ ਚੱਲਦਾ ਨਾ, ਕਾਫੀ ਜਗ੍ਹਾ ਕਵਰ ਕਰ ਲੈਂਦਾ। ਜ਼ੀਰੋ ਟਾਂਕਾ ਤੁਹਾਨੂੰ ਪਤਾ ਆ ਵੀ ਜਿੱਦਾਂ ਆਪਣੀ ਸਿਲਾਈ ਹੁੰਦੀ ਆ ਨਾ, ਉੱਦਾਂ ਦੀ ਹੁੰਦੀ ਆ, ਬਿਲਕੁਲ ਬਰੀਕ। ਇਸ ਕਰਕੇ ਫਿਰ ਉਹਨੂੰ ਅੱਗੇ ਅਪ ਡਾਊਨ ਕਰਕੇ ਫਿਰ ਉਹਨੂੰ ਭਰਨਾ ਪੈਂਦਾ ਜੋ ਵੀ ਪੱਤੀ ਆ ਨਾ। ਇਸ ਤਰੀਕੇ ਨਾਲ ਹੀ ਅਮਨ ਆਹ ਜਿਹੜਾ ਬਣਾ ਰਹੇ ਇਹਨੂੰ ਵੀ ਜ਼ੀਰੋ ਨੰਬਰ ਨਾਲ ਉਹ ਕਰਨਗੇ। ਜਿਹੜੇ ਇੱਧਰ ਨੇ ਹਨਾ, ਆਹ ਹਰੀਆਂ ਪੱਤੀਆਂ ਦੇ ਵਿਚਾਲੇ ਇਹ ਵੀ ਜਰੀ ਦੇ ਜ਼ੀਰੋ ਨੰਬਰ ਨਾਲ ਉਹ ਕਰਿਆ ਜਾਊਗਾ। ਤੇ ਬਾਕੀ ਆਹ ਇੱਕ ਦੋ ਪੱਤੀਆਂ ਨੇ ਛੋਟੀਆਂ, ਉਹਨਾਂ ਨੂੰ ਭਰਿਆ ਜਾਊਗਾ।
ਲਓ ਜੀ, ਇਹ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਗੂੜ੍ਹੇ ਸੂਟ ਦੇ ਉੱਤੇ ਇਹ ਡਿਜ਼ਾਈਨ ਤੇ ਰੰਗਾਂ ਦਾ ਕੰਬੀਨੇਸ਼ਨ ਤੁਹਾਨੂੰ ਕਿੱਦਾਂ ਦਾ ਲੱਗਿਆ। ਇਹ ਆਪਣਾ ਘੇਰੇ ਦੇ ਦੋਨੋਂ ਸਾਈਡ ਬਣਾਏ ਜਾਣਗੇ। ਇਹ ਡਿਜ਼ਾਈਨ ਕੰਪਲੀਟ ਹੋਇਆ ਤੇ ਆਹ ਡਿਜ਼ਾਈਨ ਅਮਨ ਜੋ ਆਪਾਂ ਵੀਡੀਓ ਬਣਾਈ ਆ ਤਿਆਰ ਕਰ ਰਹੇ ਨੇ। ਇਹ ਘੇਰੇ ਦੋਨੇ ਸਾਈਡ ਆ ਨਾ,
ਹਾਂ,
ਹਨਾ? ਤੁਸੀਂ ਦੇਖਿਓ ਹਨਾ ਵੀ ਲਗਭਗ ਉਹ ਵੀ ਕੰਪਲੀਟ ਹੋ ਹੀ ਗਿਆ।
ਕਾਰਨਰ ਵਾਲਾ ਡਿਜ਼ਾਈਨ।
ਹਾਂ, ਕਾਰਨਰ ਵਾਲਾ ਡਿਜ਼ਾਈਨ ਆ। ਤੇ ਤੁਸੀਂ ਦੇਖੋ ਨਾ ਵੀ ਇੱਕ ਸਾਫ਼ ਸਿੰਪਲ ਸੂਟ ਵੀ ਹੈ ਨਾ ਕਿੱਦਾਂ ਹਨਾ ਡਿਜ਼ਾਈਨ ਦੇ ਨਾਲ ਪੂਰਾ ਵਧੀਆ ਪਾਰਟੀ ਵੀਅਰ ਸੂਟ ਬਣ ਗਿਆ ਤੇ ਵਧੀਆ ਬ੍ਰਾਂਡਡ ਬਣ ਗਿਆ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।